ਦੇਖੋ, ਅਸੀਂ ਇਹ ਗੱਲ ਮੰਨਦੇ ਹਾਂ ਵੀ ਜਿਹੜਾ ਉਹਨਾਂ ਨੂੰ ਪਹਿਲਾਂ ਇਹ ਮਾਫੀ ਮੰਗਣੀ ਚਾਹੀਦੀ ਸੀ, ਅਸੀਂ ਪਹਿਲਾਂ ਵੀ ਕਹਿ ਰਹੇ ਸੀ, ਚਲੋ ਉਹਨਾਂ ਨੇ ਮੰਗੀ, ਅਸੀਂ ਉਹਦਾ ਸਵਾਗਤ ਕਰਦੇ ਹਾਂ। ਜੇ ਕਿਤੇ ਇਹੀ ਪਹਿਲਾਂ ਮੰਗੀ ਹੁੰਦੀ, ਸ਼ਾਇਦ ਅੱਜ ਅਕਾਲੀ ਦਲ ਇਸ ਹਾਲਾਤ 'ਚ ਨਾ ਹੁੰਦਾ। ਅਸੀਂ ਇਸ ਗੱਲ ਦਾ ਕਹਿੰਦੇ ਹਾਂ ਵੀ ਹਾਂ, ਚੰਗਾ ਕੀਤਾ। ਆਪਦੀਆਂ ਜਦ ਤੱਕ ਬੰਦਾ ਆਪੂਗਾ ਨਹੀਂ, ਉਹਨਾਂ ਸੁਧਾਰ ਨਹੀਂ ਕਰ ਸਕਦਾ। ਜੇ ਬੰਦੇ ਨੂੰ ਗਲਤੀ ਦਾ ਅਹਿਸਾਸ ਹੈ ਤਾਂ ਹੀ ਅਗਲਾ ਸੁਧਾਰ ਕਰ ਸਕਦਾ। ਸੋ ਜੇ ਉਹਨਾਂ ਨੂੰ ਅਹਿਸਾਸ ਹੋਇਆ, ਸ਼ਾਇਦ ਉਸ ਚੀਜ਼ ਵਿੱਚ ਸੁਧਾਰ ਵੀ ਕਰਨਗੇ। ਤੇ ਬਾਕੀ ਇਸ ਚੀਜ਼ ਬਾਰੇ ਸਾਡੀ ਪਾਰਟੀ ਮੀਟਿੰਗ ਰੱਖੀ ਹੈ ਤੇਈ ਤਰੀਕ ਨੂੰ, ਉਹਦੇ ਵਿੱਚ ਅੱਗੇ ਭਵਿੱਖ ਵਾਸਤੇ ਵਿਚਾਰ ਚਰਚਾ ਕਰਾਂਗੇ।
ਪਹੁੰਚ ਹੋ ਰਹੀ ਹੈ ਤੁਹਾਡੇ ਤੱਕ, ਕੋਈ ਗੱਲਬਾਤ ਹੋਈ ਹੈ?
ਦੇਖੋ, ਪਹੁੰਚ ਹੋਈ ਹੈ, ਅਕਾਲੀ ਦਲ ਦੇ ਕੁਝ ਲੀਡਰ ਸਾਹਿਬਾਨ ਨੇ ਢੀਂਡਸਾ ਸਾਹਿਬ ਨੂੰ ਵੀ ਮਿਲੇ ਨੇ। ਸੋ ਅਸੀਂ ਵੀ ਉਹਨਾਂ ਨੂੰ ਕਿਹਾ ਵੀ ਅਸੀਂ ਪਾਰਟੀ ਦੀ ਮੀਟਿੰਗ ਸੱਦਾਂਗੇ, ਉਹਦੇ ਵਿੱਚ ਵਿਚਾਰ ਕਰਾਂਗੇ ਸਰ। ਦੇਖੋ, ਸਿਆਸਤ 'ਚ ਕੀ ਹੋਣਾ ਕੀ ਨਹੀਂ ਹੋਣਾ ਅੱਜ ਤਾਂ ਨਹੀਂ ਕੁਝ ਕਿਹਾ ਜਾ ਸਕਦਾ, ਪਰ ਕੁਝ ਇੰਪੋਸੀਬਲ ਵੀ ਕੁਝ ਨਹੀਂ ਹੈ। ਸੋ ਅਸੀਂ ਦੇਖੋ ਇੱਕ ਚੀਜ਼ ਤਾਂ ਸਾਰੀ ਚਾਹੁੰਦੇ ਹਾਂ, Punjab ਦਾ ਹਰ ਨਾਗਰਿਕ, ਵੀ ਅਕਾਲੀ ਦਲ ਮਜ਼ਬੂਤ ਹੋਣਾ ਚਾਹੀਦਾ। ਅਕਾਲੀ ਦਲ ਦਾ ਕਮਜ਼ੋਰ ਹੋਣਾ Punjab ਲਈ ਖਤਰਨਾਕ ਹੈ, ਘਾਤਕ ਹੈ, ਕਿਉਂਕਿ Punjab ਦੀ ਆਪਦੀ ਪਾਰਟੀ ਹੈ। ਠੀਕ ਹੈ, ਲੀਡਰਸ਼ਿਪ ਤੋਂ ਲੋਕਾਂ ਦੀਆਂ ਨਾਰਾਜ਼ਗੀਆਂ ਹੋ ਸਕਦੀਆਂ ਨੇ, ਪਰ ਕੋਈ ਕਮੀਆਂ ਵੀ ਹੋ ਸਕਦੀਆਂ ਨੇ, ਪਰ ਫਿਰ ਵੀ ਅਕਾਲੀ ਦਲ ਜਿਹੜੀ ਹੈ ਉਹੀ Punjab ਦੀ ਮਾਂ ਪਾਰਟੀ ਹੈ। ਤੇ ਜਿਹੜਾ ਸਾਡੀ ਪਾਰਟੀ ਹੈ ਵੀ Shiromani Akali Dal ਹੀ ਹੈ ਸੰਯੁਕਤ, ਅਸੀਂ ਵੀ ਉਹੀ ਸਿਧਾਂਤਾਂ ਤੇ ਚੱਲ ਰਹੇ ਹਾਂ।